गलता होंगी फटाफट अद्धे घंटे च खवाओ ऐसे आपका काम करो ओक्कर बच्चे चलो नहीं खा रहे मोबाइल खा दो पर आदत ही इदा पैगी ही गल कर ली कि बच्चा बोलन लेट लगता है सैकेंड इशू हो गया कि बच्चे की आईक्यू लैवल घट जाता हौली हौली क्योंकि ब्रेन का वर्क घट गया ब्रेन ऑफ सैल्स घट गए अच्छा जी हां ਇਦਾਂ ਕਹਿੰਦੇ ਆ ਕਿ 5 ਇਅਰਸ ਤੱਕ ਤੁਸੀਂ ਬੱਚੇ ਨੂੰ ਜੋ ਚੀਜ਼ ਸਿਖਾ ਦੋਗੇ ਉਹ ਉਹਦੀ ਲਾਈਫ ਲੌਂਗ ਰਹੇਗੀ ਮੰਨ ਲਓ ਤੁਸੀਂ ਬੱਚੇ ਨੂੰ ਆਰਟਿਸਟ ਉਹਦੇ ਲਈ ਲੈ ਕੇ ਜਾਣਾ ਪੇਂਟਿੰਗ ਚ ਲੈ ਕੇ ਜਾਣਾ ਤੁਸੀਂ ਉਹਨੂੰ ਕਲਰਸ ਲਿਆ ਕੇ ਦੋ ਉਹਨੂੰ ਸਟਾਰਟ ਕਰਨ ਦੋ ਫਿੰਗਰ ਹੱਥ ਨਾਲ ਕਰਨ ਦੋ ਦਿਨ ਬਰਸ਼ ਨਾਲ ਕਰਨ ਦੋ ਉਹ ਅੱਗੇ ਜਾ ਕੇ ਉਹਦੀ ਨੇਚਰ ਆਰਟਿਸਟਿਕ ਹੋ ਜਾਏਗੀ ਤੁਸੀਂ ਉਹਨੂੰ 뮤ਜ਼ਿਕ ਸਿਖਾਣਾ ਚਾਹੁੰਦੇ ਹੋ ਤੁਸੀਂ ਉਹਨੂੰ ਗਾਣੇ ਸੁਣਾਓ ਜੋ ਵੀ ਤੁਸੀਂ ਉਹਨੂੰ 5 ਸਾਲ ਤੱਕ ਉਹਦੇ ਚ ਅੱਗੇ ਲੈ ਕੇ ਪੰਜ ਸਾਲ ਤੋਂ ਬਾਅਦ ਜੋ ਆਪਣਾ ਬ੍ਰੇਨ ਹੈ ਨਾ ਉਹ ਇੰਪੋਰਟੈਂਟ ਇੰਪੋਰਟੈਂਟ ਚੀਜ਼ਾਂ ਰੱਖ ਲੈਂਦਾ ਬਾਕੀ ਡਿਲੀਟ ਬਾਕੀ ਡਿਲੀਟ ਹੋ ਜਾਂਦੀ ਹੈ ਤੇ ਹੁਣ ਉਹ ਤੁਸੀਂ ਦੇਖਣਾ ਹੈ ਤੁਸੀਂ ਕੀ ਰਖਵਾਣਾ ਹੈ ਤੇ ਕੀ ਡਿਲੀਟ ਕਰਾਣਾ ਹੈ ਜੇ ਤੁਸੀਂ ਟੀਵੀ ਦਿਖਾਉਗੇ 5 ਸਾਲ ਤੱਕ ਤਾਂ ਬੱਚੇ ਨੇ ਕੀ ਦਿਮਾਗ ਚ ਰੱਖਣਾ ਹੈ ਉਹੀ ਚੀਜ਼ਾਂ ਜਿਹੜੀ ਟੀਵੀ ਤੇ ਆ ਰਹੀਆਂ ਸਕਿਲਸ ਤਾਂ ਉਹ ਲੈ ਕੇ ਨਹੀਂ ਆਏਗਾ ਆਪਣੇ ਅੰਦਰ